ਉਸ ਤੋਂ ਬਾਅਦ ਆਈ ਗਈ ਹਰੀ ਇਲਾਚੀ। ਜਿਹੜੇ ਚੀਜ਼ਾਂ ਦੇ ਮੈਂ ਫਾਇਦੇ ਦੱਸੇ ਆ ਨਾ, ਉਹ ਸਾਰੀ ਸੰਗਤ ਨੂੰ ਪਤਾ ਹੀ ਇਹਦੇ ਕੀ ਕੀ ਫਾਇਦੇ ਆ ਇਹਨਾਂ ਦੇ। ਇਹ ਨਹੀਂ ਕਿ ਇਹਨਾਂ ਦਾ ਸਵਾਦ ਨਹੀਂ ਆਉਂਦਾ, ਜਦੋਂ ਛਕਾਂਗੇ ਇਹਨਾਂ ਦਾ ਜਲ ਪਾਣੀ ਪੂਰਾ ਸਵਾਦ ਆਊਗਾ। ਆਹ ਆ ਗਈ ਬਾਰਾਂ ਤੇਰਾਂ ਮਗਜ ਮਿਕਸ ਹੈ, ਮੈਂ ਵਿਖਾਉਣਾ ਤੁਹਾਨੂੰ। ਆਹ ਜਿਹੜੇ ਬੰਦਾ ਚੌਦਾਂ ਪੰਦਰਾਂ ਮਗਜ ਮਿਕਸ ਆ। ਇਹ ਸਪੈਸ਼ਲ ਜਿਹੜੇ ਆ ਜਿਮ ਵਾਲੇ ਬੰਦੇ, ਭਲਵਾਨ ਜਿਹੜੇ ਖਾਂਦੇ ਆ। ਦੇਖੋ ਇਹ 'ਚ ਕੀ ਕੀ ਚੀਜ਼ਾਂ ਵਾ, ਕਿੰਨੀਆਂ ਚੀਜ਼ਾਂ ਇਹਦੇ ਵਿੱਚ। ਇਹ 'ਚ ਸ਼ੌਗੀ ਆ, ਮਗਜ ਆ, ਕੀ ਕੁਝ ਆ,
ਇਹ ਤੁਹਾਡੀ
ਸਪੈਸ਼ਲ ਚੀਜ਼ ਆ। ਇਹ ਸਵਾਇਆ ਕਫਾ ਮੂੰਗਫਲੀ ਦੀ ਗਿਰੀ ਵੀ ਲਾ ਦਈਦੀ ਆ। ਆਹ ਮੂੰਗਫਲੀ ਦੀ ਗਿਰੀ ਹੋ ਗਈ। ਆਹ ਵੀ ਛੋਟੇ ਬਦਾਮ। ਬੋਲੀਏ।
ਹਾਂਜੀ।
ਹਾਂਜੀ, ਆਹ ਵੇਖੋ ਜੀ, ਕਾਲੀ ਮਿਰਚ ਪੀਸੀ ਆ, ਵੀ ਪੀਸਣ ਦਾ ਟਾਈਮ ਲੱਗਦਾ, ਕਾਲੀ ਮਿਰਚ ਪੀਸੀ ਪਾਤੀ ਆਪਾਂ। ਆਹ ਤਾਜ਼ੀਆਂ ਗੁਲਾਬ ਦੇ ਫੁੱਲ ਦੀਆਂ ਪੱਤੀਆਂ ਵਾ, ਤਾਜ਼ੀਆਂ ਬਿਲਕੁਲ। ਹੁਣ ਇਹਨਾਂ ਨੂੰ ਆਪਾਂ ਜਿਹੜਾ ਵਾ ਉਹ ਰਗੜਾ ਲਾਵਾਂਗੇ। ਇੱਕ ਮੈਂ ਹੋਰ ਚੀਜ਼ ਦੱਸਣਾ ਚਾਹੁੰਦਾ ਵਾਂ ਵੀ ਆ ਆਪਾਂ ਆਪਣੇ ਬੋਰਡ ਬਣਨ ਵਾਲੇ ਆਪਾਂ ਇਹ ਪੜਾਅ ਦਾ ਨਾਂ ਰੱਖਿਆ ਸੀ ਸਰਬ ਲੋਹ ਦੀ ਠੰਡੀ ਸ਼ਰਦਾਈ। ਸਰਬ ਲੋਹ ਦਾ ਮਤਲਬ ਕਿ ਸਰਬ ਲੋਹ ਦਾ ਭਾਂਡਾ ਆਪਾਂ ਵਰਤਦੇ ਆ, ਇਹਦੇ ਵਿੱਚ ਜਲ ਪਾਇਆ ਨਾ, ਜਲ ਪਾ ਕੇ ਆਪਾਂ ਸਾਰਾ ਭਰ ਦੇਣਾ ਇਹਨੂੰ। ਇਹ ਭਾਂਡਾ ਬਾਹਰੋਂ ਛੋਟਾ ਲੱਗਦਾ ਆ, ਜਦੋਂ ਇਹ 'ਚ ਪਾਣੀ ਪਾਈਏ ਫਿਰ ਪਤਾ ਲੱਗਦਾ ਕਿੰਨਾ ਪੈਂਦਾ ਆ। ਸਾਰਾ ਪਾਣੀ ਆਪਾਂ ਸਰਬ ਲੋਹ ਦਾ ਵਰਤਦੇ ਆ। ਇਹਦੇ ਫਾਇਦੇ ਸਰਬ ਲੋਹ ਦੇ ਅਨੇਕਾਂ ਵਾ, ਆਇਰਨ ਦੀ ਕਮੀ ਨਹੀਂ ਆਉਂਦੀ। ਇਹ ਜਲ ਆਪਾਂ ਭਾਂਡਾ ਜਿਹੜਾ ਸਪੈਸ਼ਲ ਰੱਖਿਆ ਆਪਾਂ ਰਗੜੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਗੁਲਾਬਾ ਸਿੰਘ।
ਬਾਬਾ ਸਿੰਘ ਜੀ, ਕੀ ਲਗਾਇਆ ਤੁਸੀਂ?
ਦੇਖੋ ਜੀ, ਆਪਾਂ ਇੱਕ ਗਰਮੀਆਂ ਦਾ ਇੱਕ ਖਾਸ ਜਿਹਨੂੰ ਤੋਹਫਾ ਕਹਿ ਦਿੰਦੇ ਆ, ਦੇਖੋ ਇਹਨੂੰ ਕਹਿੰਦੇ ਆ ਸਰਬ ਲੋਹ ਦੀ ਠੰਡੀ ਸ਼ਰਦਾਈ ਜੀ।
ਅੱਛਾ, ਇਹ ਬਣਦੀ ਕਿਸ ਤਰ੍ਹਾਂ ਹੈ ਤੇ ਕਿਸ ਤਰੀਕੇ ਦੇ ਨਾਲ ਇਹਦੇ ਫਾਇਦੇ ਕੀ ਕੀ?
ਦੇਖੋ, ਆਪਾਂ ਇਹਦੇ ਵਿੱਚ ਖਸਖਸ, ਬਦਾਮ, ਕਾਲੀ ਮਿਰਚ, ਹਰੀ ਇਲਾਇਚੀ, ਬਾਰਾਂ ਤੇਰਾਂ ਤਰ੍ਹਾਂ ਦੇ ਬੀਜ ਹੁੰਦੇ ਆ ਜਿਹੜੇ ਆਪਾਂ ਮਿਕਸ ਹੁੰਦੇ ਆ ਉਹ, ਔਰ ਹਰੀ ਇਲਾਇਚੀ ਔਰ ਕਾਲੀ ਮਿਰਚ ਤੇ ਗੁਲਾਬ ਦੇ ਫੁੱਲ ਦੀਆਂ ਤਾਜ਼ਾ ਪੱਤੀਆਂ ਪਾਈ ਦੀਆਂ, ਔਰ ਵਧੀਆ ਵੇਰਕੇ ਦਾ ਜਿਹੜਾ ਆਪਾਂ ਦੁੱਧ ਪਾਉਣੇ ਇਹਦੇ ਵਿੱਚ।
ਤੇ ਇਹ ਜਿਹੜੀ ਘੋਟੇ ਦੀ ਹੈ, ਘੋਟਾ ਕਿਹਦੇ ਨਾਲ ਲੱਗਦਾ?
ਇਹ ਦੇਖੋ, ਇਹ ਆ ਨਿੰਮ ਦਾ ਸਲੋਤਰ ਜਿਹਨੂੰ ਕਹਿ ਦਿੰਦੇ ਆਪਾਂ, ਆਮ ਲੋਕ ਦੇ ਭਾਸ਼ਾ ਵਿੱਚ ਡੰਡਾ ਕਹਿ ਦਿੰਦੇ, ਨਿਹੰਗ ਸਿੰਘ ਸੁਨਹਿਰਾ ਸਲੋਤਰ ਕਹਿੰਦੇ ਆ ਕੁੰਡੇ ਡੰਡੇ ਨੂੰ। ਸੁਨਹਿਰਾ ਮਤਲਬ ਸੋਨੇ ਦੀ ਚੀਜ਼ ਨੂੰ ਆਪਾਂ ਸੁਨਹਿਰੀ ਕਹਿੰਦੇ ਆ। ਉਹ ਅਸੀਂ ਗੁਰੂ ਸਾਹਿਬ ਕੋਲ ਮੰਗ ਕੇ ਲਿਆ ਸੋਨਾ। ਸੋਨਾ ਕਿਉਂ ਮੰਗ ਕੇ ਲਿਆ? ਜੇ ਸਰੀਰ ਤੰਦਰੁਸਤ ਆ ਤੇ ਫਿਰ ਸੋਨਾ ਵੀ ਪਾ ਲਾਂਗੇ, ਜੇ ਸਰੀਰ ਤੰਦਰੁਸਤ ਨਹੀਂ ਆ ਤੇ ਸੋਨਾ ਪਾਇਆ ਵੀ ਸੋਹਣਾ ਨਹੀਂ ਲੱਗਦਾ। ਇਹ ਤੰਦਰੁਸਤੀ ਦਾ ਗਹਿਣਾ ਵਾ, ਲਾਲ ਪੱਥਰ ਦਾ ਸੁਨਹਿਰਾ। ਇਹ ਇਹ ਨਿੰਮ ਦਾ ਸਲੋਤਰ, ਇਹਦੇ ਨਾਲ ਰਗੜਾ ਲਾ ਕੇ ਆਪਾਂ ਸਾਰੀਆਂ ਚੀਜ਼ਾਂ ਨੂੰ ਵੀ ਅੱਧਾ ਪੌਣਾ ਘੰਟਾ ਰਗੜਾ ਲਾ ਕੇ ਸਰਬ ਲੋਹ ਦੇ ਜਲ ਨਾਲ ਉਹ ਆਪਾਂ ਜਿਹੜਾ ਵਾ ਸੰਗਤਾਂ ਨੂੰ ਆਪਾਂ ਸ਼ਰਦਾਈਆਂ ਛਕਾਉਂਦੇ ਆ।
ਬਾਬਾ ਜੀ, ਕੀ ਕੀ ਫਾਇਦੇ ਨੇ ਇਸ ਦੇ?
ਇਹਦੇ ਫਾਇਦੇ ਦੇਖੋ ਵੀ ਆਪਾਂ ਜੋ ਆਪਾਂ ਕਹਿ ਦਿੰਦੇ ਆ ਵੀ ਇੱਕ ਮਤਲਬ ਉਹ ਬਿਮਾਰੀ ਕਹਿ ਸਕਦੇ ਆ, ਮਰਦਾਨਾ ਤਾਕਤ ਹੋ ਗਈ, ਲੀਵਰ ਦੀ ਗਰਮੀ ਦੀ ਆਪਾਂ ਪ੍ਰੋਬਲਮ ਕਹਿ ਦਿੰਦੇ ਆ ਵੀ ਜਿਗਰ 'ਚ ਗਰਮੀ ਪੈ ਗਈ। ਇਹ ਵੇਖੋ, ਇਹ ਹੈਗੀਆਂ, ਇਹ ਕਈਆਂ ਨੂੰ ਇਹ ਚੀਜ਼ ਦਾ ਵਹਿਮ ਆ ਵੀ ਇਹ ਚੀਜ਼ਾਂ ਤੇ ਗਰਮ ਆ, ਪਰ ਇਹ ਚੀਜ਼ਾਂ ਉਦੋਂ ਠੰਡੀਆਂ ਹੋ ਜਾਂਦੀਆਂ ਕਿ ਜਦੋਂ ਆਪਾਂ ਲਾਲ ਪੱਥਰ ਦੇ ਵਿੱਚ ਨਿੰਮ ਦੇ ਸਲੋਤਰ ਦੇ ਨਾਲ ਅੱਧਾ ਪੌਣਾ ਘੰਟਾ ਰਗੜ ਕੇ ਸਰਬ ਦਾ ਜਲ ਲਾ ਦਿੰਦੇ ਆ। ਇਹ ਇੱਕ ਠੰਡੀ ਇੱਕ ਵਸਤੂ, ਇੱਕ ਚੀਜ਼ ਬਣ ਜਾਂਦੀ ਆ। ਉਹਦੇ ਨਾਲ ਸਰੀਰ ਦੇ ਫਾਇਦੇ ਜਿਹੜੇ ਆ ਉਹ ਲੀਵਰ ਦੀ ਗਰਮੀ ਹੋ ਗਈ, ਮਾਈਗ੍ਰੇਨ, ਜ਼ਿਆਦਾ ਜੇ ਆਪਾਂ ਭੁੱਲ ਜਾਂਦੇ, ਕੋਈ ਚੀਜ਼ ਰੱਖ ਕੇ ਭੁੱਲ ਗਏ ਆਪਾਂ, ਉਹ ਆਪਾਂ ਨੂੰ ਜਿਹੜੀ ਆ ਬੜੀ ਇਹ ਆਪਾਂ ਚੰਟ ਹੋ ਜਾਂਗੇ ਤਾਂ ਤੰਦਰੁਸਤ ਹੋ ਜਾਂਗੇ ਤੇ ਸਰੀਰ 'ਚ ਚੁਸਤੀ ਫੁਰਤੀ ਆ ਜਾਊਗੀ ਜੀ।
ਬਾਬਾ ਜੀ, ਕਿੰਨੀ ਦੇਰ ਤੋਂ ਲਗਾਉਂਦੇ ਪਏ ਹੋ?
ਇਹ ਆਪਾਂ ਨੂੰ ਆਪਾਂ ਤੀਜਾ ਸਾਲ ਹੋ ਗਿਆ ਜੀ, ਤਿੰਨ ਸਾਲ ਹੋ ਗਏ ਆਪਾਂ ਨੂੰ ਲਾਉਂਦਿਆਂ ਨੂੰ। ਆਪਾਂ ਸ਼ੁਰੂਆਤ ਕੀਤੀ ਸੀ ਇਹ, ਤੁਸੀਂ ਸਾਰੇ ਵੀਰਾਂ ਨੇ ਆਪਣਾ ਸਾਥ ਦੇ ਕੇ। ਪਹਿਲਾਂ ਆਪਾਂ ਬਾਹਰ ਬੈਠੇ ਹਾਂ, ਆਪਾਂ ਤੇ ਆਪਾਂ ਇੱਕ ਸੋਚ ਕੇ ਬੈਠੇ ਹਾਂ ਵੀ ਕੋਈ ਗੱਲ ਨਹੀਂ, ਜਲ ਫੁਲਕਾ ਛਕਣਾ ਵਾ, ਥੋੜ੍ਹੀ ਬਹੁਤੀ ਸ਼ਰਦਾਈ ਬਣਾ ਕੇ ਛਕਾਵਾਂਗੇ, ਪਰ ਸੰਗਤਾਂ ਨੇ ਬਹੁਤ ਪਿਆਰ ਦਿੱਤਾ। ਇਸੇ ਤਰ੍ਹਾਂ ਸੰਗਤਾਂ ਨੂੰ ਫਿਰ ਬੇਨਤੀ ਆ ਕਿ ਗੁਲਾਬਾ ਸਿੰਘ ਨਿਹੰਗ ਫਿਰ ਕੰਪਨੀ ਬਾਗ ਦੇ ਵਿੱਚ ਦੁਬਾਰਾ ਹਾਜ਼ਰ ਹੋ ਗਿਆ ਵਾ ਤੇ ਇਹ ਗਰਮੀਆਂ ਦਾ ਤੋਹਫਾ ਸਾਰੀ ਸੰਗਤ ਛਕਣ ਆਵੇ, ਮੇਰੀ ਬੇਨਤੀ ਆ।